ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ ਬੁਟੀਕ ਤੇ ਹੈ ਨਾ ਕੱਪੜੇ ਸਿਲਾਈ ਹੋਏ ਆ, ਜਿਹੜੇ ਥੋੜ੍ਹੇ ਜਿਹੇ ਡਿਜ਼ਾਈਨਰ ਸੂਟ ਹੋਏ ਆ ਜਾਂ ਕੁਛ ਫਰਾਕਾਂ ਹੋਈਆਂ ਜਾਂ ਕੁਛ ਜਿਵੇਂ ਲੈਸ ਦਾ ਬਹੁਤ ਜ਼ਿਆਦਾ ਟਰੈਂਡ ਹੈ ਨਾ, ਪਾਈਪਿੰਗ ਕਿੱਦਾਂ ਵੀ ਅਸੀਂ ਬਣਾਏ ਆ ਹੈ ਨਾ ਕੱਪੜੇ, ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹੁੰਦੇ ਆ। ਜਿਹੜੇ ਅੱਜ ਆਪਣੇ ਬੁਟੀਕ ਤੋਂ ਸੂਟ ਹੋ ਕੇ ਜਾਣੇ ਆ, ਕੁਛ ਬਾਕੀ ਸਿੰਪਲ ਸੂਟ ਆ। ਸਿੰਪਲ ਸੂਟਾਂ ਦੀ ਇਹਦੇ ਵਿੱਚੋਂ ਆਪਾਂ ਕੋਈ ਵੀਡੀਓ ਐਡ ਨਹੀਂ ਕੀਤੀ। ਇਹ ਜਿੰਨੇ ਕੁ ਆਪਣੇ ਕੋਲੇ ਕੋਈ ਕਿਸੇ ਦੀ ਫਰਾਕ ਬਣਾਈ ਹੋਈ ਹੈ ਨਾ, ਕਿ ਕਿਹੜੇ ਕੱਪੜੇ ਦੀ ਆਪਾਂ ਫਰਾਕਾਂ ਬਣਾ ਸਕਦੇ ਹਾਂ, ਕਿਹੜੇ ਕੱਪੜੇ ਦਾ ਆਪਾਂ ਕਿਹੜਾ ਸੂਟ ਬਣਾ ਸਕਦੇ ਹਾਂ ਹੈ ਨਾ। ਕਾਟਨ ਦੇ ਕੱਪੜਿਆਂ 'ਤੇ ਜਾਂ ਲੈਸਾਂ ਪਾ ਕੇ ਅੱਜ ਕੱਲ੍ਹ ਬਹੁਤ ਸੋਹਣੇ ਡਿਜ਼ਾਇਨ ਚੱਲਦੇ ਆ ਹੈ ਨਾ, ਉਹ ਡਿਜ਼ਾਇਨਿੰਗ ਆਪਾਂ ਥੋੜ੍ਹੀ ਬਹੁਤੀ ਡਿਜ਼ਾਇਨਿੰਗ ਦਿੱਤੀ ਹੈ ਸੂਟਾਂ ਨੂੰ। ਜਿੱਦਾਂ ਕਾਟਨ ਦੇ ਕੱਪੜਿਆਂ 'ਤੇ ਜ਼ਿਆਦਾ ਹੈਵੀ ਕੁਛ ਵਧੀਆ ਵਧੀਆ ਵੀ ਨਹੀਂ ਲੱਗਦਾ ਹੈ ਨਾ। ਥੋੜ੍ਹੇ ਬਹੁਤੇ ਜਦੋਂ ਡਿਜ਼ਾਇਨ ਕਰਦੇ ਆ ਕਾਟਨ ਦੇ ਕੱਪੜਿਆਂ 'ਤੇ ਸੋਹਣਾ ਲੱਗਦਾ, ਆਪਾਂ ਬਾਹਰ ਅੰਦਰ ਵੀ ਪਾ ਸਕਦੇ ਹਾਂ ਹੈ ਨਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ, ਤਾਂ ਕਿ ਜਿਹੜੀਆਂ ਮੇਰੇ ਭੈਣਾਂ ਘਰੇ ਸਿਲਾਈ ਕਰਦੀਆਂ ਨੇ ਉਹਨਾਂ ਤੱਕ ਵੀਡੀਓ ਪਹੁੰਚ ਸਕੇ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ। ਆਜੋ ਜੀ, ਆਪਾਂ ਫਿਰ ਕਰਦੇ ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ। ਲਓ ਜੀ, ਇਹ ਆਪਣੇ ਕੋਲੇ ਸੂਟ ਹੋਇਆ ਦੇਖੋ ਤਿਆਰ। ਹਜੇ ਜਿਹੜੀਆਂ ਇਹਨਾਂ ਦੇ ਪ੍ਰੈਸਾਂ ਵਗੈਰਾ ਰਹਿੰਦੀਆਂ ਨੇ, ਤਰਪਾਈਆਂ ਦਾ ਵੀ ਜਿਹੜਾ ਹੈਗਾ ਅੱਧ ਵਿਚਾਲਾ ਜਿਹਾ ਕਰਿਆ ਹੋਇਆ, ਵਿੱਚ ਜਿਹੜੇ ਕਰਨ ਵਾਲੀਆਂ ਨੇ ਤਰਪਾਈਆਂ। ਹੁਣ ਮੈਂ ਭੇਜਣੇ ਸੀਗੇ ਕਿਉਂਕਿ ਕੱਲ੍ਹ ਨੂੰ ਇਹ ਜਲਦੀ 'ਚ ਦੇਣੇ ਆ ਕੱਪੜੇ, ਤਾਂ ਕਰਕੇ ਆਪਾਂ ਹੁਣ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਦੇਖੋ ਅਜੇ ਪ੍ਰੈਸ ਵਗੈਰਾ ਨਾਲੇ ਤਰਪਾਈ ਰਹਿੰਦੀ ਹੈ ਇਹਦੀ, ਚਲੋ ਉਹ ਵੀ ਹੋ ਜੂਗੀ। ਦੇਖੋ, ਇਹ ਆਪਾਂ ਨੇ ਜਿਹੜੀ ਚਾਕਾਂ ਵਾਲੀ ਫਰਾਕ ਕਰੀ ਹੈ, ਦੇਖੋ ਚਾਕਾਂ ਵਾਲੀ ਫਰਾਕ ਬਣਾਈ ਹੋਈ ਹੈ। ਥੋੜ੍ਹੇ ਥੋੜ੍ਹੇ ਜਿਹੇ ਜਿਹੜੇ ਹੈਗੇ ਨੇ ਉੱਪਰ ਵਲ ਪਾਏ ਆ, ਗਲੇ ਤੇ ਜਿੱਦਾਂ ਆਪਾਂ ਹਨਾ ਬਾਹਰ ਨੂੰ ਫੋਲਡ ਕਰਕੇ ਲੈਸ ਪਾਈ ਹੈ ਜੀ, ਪਾਈਪਿੰਗ ਦੀ ਤਰ੍ਹਾਂ ਕੱਢੀ ਹੈ। ਤੇ ਬਾਹਾਂ ਤੇ ਜਿਹੜੀ ਹੈਗੀ ਆਪਾਂ ਨੇ ਆ ਦੇਖੋ, ਬਾਹਾਂ ਤੇ ਵੀ ਕੱਟ ਪਾ ਕੇ ਇੱਥੇ ਲੇਸ ਪਾਈ ਹੈ, ਬਾਹਰ ਵੀ ਜਿਹੜੀ ਹੈਗੀ ਆਪਾਂ ਪਾਈਪਿੰਗ ਦੀ ਤਰ੍ਹਾਂ ਕੱਢੀ ਹੈ। ਇਸ ਤਰ੍ਹਾਂ ਹੀ ਆਪਾਂ ਘੇਰੇ ਤੇ ਕਰੀਏ ਕੱਢੀ ਹੈ, ਦੋਨਾਂ ਘੇਰਿਆਂ ਤੇ ਕੱਢੀ ਹੈ, ਅਗਲੇ ਪਿਛਲੇ ਦੋਨਾਂ ਘੇਰਿਆਂ ਤੇ ਕੱਢੀ ਹੋਈ ਹੈ ਜੀ। ਦੇਖੋ ਹਜੇ ਪ੍ਰੈਸ ਨਾਲ ਜਿਹੜੇ ਹੈਗਾ ਟਿਕ ਜੇ ਜਾਣਾ। ਆ ਦੇਖੋ, ਚਾਕਾਂ ਵਾਲੀ ਫਰਾਕ ਹੈਗੀ ਇਹ, ਜਿੱਦਾਂ ਇਹ ਬਿਲਕੁਲ ਲਾਈਟ weight ਜੀ ਰਹਿੰਦੀ ਹੈ ਹਨਾ। ਇਹ ਥੋੜ੍ਹੇ ਘੇਰੇ ਵਾਲੀ ਹੁੰਦੀ ਹੈ, ਜਿਹੜਾ ਜ਼ਿਆਦੇ ਵਲਾਂ ਵਾਲੀ ਹੁੰਦੀ ਹੈ ਉਹ ਥੋੜ੍ਹਾ ਘੇਰਾ ਭਾਰੀ ਹੋ ਜਾਂਦਾ। ਇਹ ਗਰਮੀ ਦੇ ਵਿੱਚ ਠੀਕ ਰਹਿੰਦੀ ਹੈ। ਇਸ ਤਰ੍ਹਾਂ ਜਿਹੜੀ ਹੈਗੀ ਇਹਦੀ ਆਪਾਂ ਨੇ ਪਾਕਿਸਤਾਨੀ ਸਲਵਾਰ ਤਿਆਰ ਕਰੀ ਹੈ ਨਾਲ, ਪਾਕਿਸਤਾਨੀ ਸਲਵਾਰ ਤਿਆਰ ਕਰੀ ਹੈ ਜੀ ਆਪਾਂ ਨੇ ਨਾਲ, ਬਿਲਕੁਲ ਜਿਹੜੀ ਹੈਗੀ ਸਟੇਟ ਸਲਵਾਰ। ਸੂਟ ਦਾ ਪ੍ਰਿੰਟ ਵੀ ਬਹੁਤ ਸੋਹਣਾ ਹੈਗਾ। ਇਹਦੇ ਉੱਪਰ ਕਾਲੀ ਲੈਸ ਵੀ ਲਾ ਸਕਦੇ ਤੇ ਆਪਾਂ ਹਨਾ, ਕਿਉਂਕਿ ਇਹਦੇ ਵਿੱਚ ਕਾਲਾ ਕਲਰ ਵੀ ਹੈਗਾ, ਬਲੈਕ ਕਲਰ ਵੀ ਹੈਗਾ। ਇਹਦੇ ਤੇ ਚਿੱਟੀ ਸਾਨੂੰ ਜ਼ਿਆਦਾ ਵਧੀਆ ਲੱਗੀ, ਇਸ ਕਰਕੇ ਅਸੀਂ ਚਿੱਟੀ ਲੈਸ ਲਾਈ ਹੈ। ਇਹ ਲੈਸ ਆਪਾਂ ਇੱਥੇ ਵੀ ਪਾ ਸਕਦੇ ਹਾਂ, ਬਾਡੀ ਦੇ ਉੱਪਰ ਵੀ ਲਾ ਸਕਦੇ ਹਾਂ। ਉਹਨਾਂ ਨੇ ਜਿੰਨੀ ਕੁ ਕਿਹਾ ਸੀਗਾ ਹਨਾ, ਆਪਾਂ ਨੇ ਉਹ ਹਿਸਾਬ ਨਾਲ ਹੀ ਲਾਈ ਹੈ। ਇੱਕ ਆਪਣਾ ਇਹ ਵਾਲਾ ਸੂਟ ਰੈਡੀ ਹੋਇਆ, ਜਿਹੜਾ ਅਗਲਾ ਸੂਟ ਆਏਗਾ।
ਅਗਲਾ ਆਪਣਾ ਇਹ ਵਾਲਾ ਸੂਟ ਬਣਿਆ ਜੀ ਕਾਟਨ ਦਾ। ਆ ਦੇਖੋ, ਇਹ ਵੀ ਜਿਹੜਾ ਹੈਗਾ ਆਪਾਂ ਨੇ ਲੈਸ ਪਾਈ ਹੈ ਕੱਟ ਪਾ ਕੇ। ਦੇਖੋ, ਬੜੀ ਸੋਹਣੀ ਜਾਲੀ ਵਾਲੀ ਲੈਸ ਪਾਈ ਹੈ, ਇਹਨੂੰ ਜਾਲੀ ਵਾਲੀ ਲੈਸ ਕਹਿੰਦੇ ਆ। joint lace ਪਾਈ ਹੋਈ ਹੈ, ਜਿੱਦਾਂ ਕੱਟ ਪਾ ਕੇ ਪਾਈ ਹੋਈ ਹੈ। ਦੇਖੋ, ਇਸ ਤਰ੍ਹਾਂ ਜਿਹੜੀ ਕੱਟ ਪਾ ਕੇ ਇਹ ਵਾਲੀ ਆਪਣੀ ਲੈਸ ਪਾਈ ਹੋਈ ਹੈ। ਕਾਟਨ ਦਾ ਸੂਟ ਹੈਗਾ ਆ। ਆ ਦੇਖੋ, ਗਲਾ ਜਿਹੜਾ ਸਿੰਪਲ ਰੱਖਿਆ, ਕੋਈ ਲੈਸਜ ਵਗੈਰਾ ਨਹੀਂ ਲਗਾਈ। ਤੇ ਆ ਦੇਖੋ, ਬਾਹਾਂ ਤੇ ਵੀ ਆਪਾਂ ਨੇ ਕੱਟ ਪਾ ਕੇ ਲੈਸ ਪਾਈ ਹੈ, ਪਾਕਿਸਤਾਨੀ ਬਾਹਾਂ ਕਰੀਆਂ ਨੇ। ਸਲਵਾਰ ਵੀ ਜਿਹੜੀ ਹੈਗੀ ਪਾਕਿਸਤਾਨੀ ਕਰੀ ਹੈ ਜੀ, ਸਟੇਟ ਸਲਵਾਰ ਹੈ ਇਹਦੇ ਨਾਲ ਬਿਲਕੁਲ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹ ਸੂਟ ਆਪਣਾ ਤਿਆਰ ਹੋਇਆ ਹੋਇਆ ਹੈਗਾ ਆ। ਇੱਕ ਆਪਣਾ ਇਹ ਵਾਲੀ ਹੋਈ ਹੈ ਜੀ ਫਰਾਕ ਤਿਆਰ। ਆ ਦੇਖੋ, ਇਹ ਦਿਖਾਵਾਂਗੇ ਆਪਾਂ ਤੁਹਾਨੂੰ। ਇਹ ਵੀ ਜਿਹੜੀ ਹੈਗੀ ਬਲਾਂ ਵਾਲੀ ਫਰਾਕ ਹੈਗੀ ਆ। ਆ ਦੇਖੋ, ਇਸ ਤਰ੍ਹਾਂ ਜਿਹੜੇ ਹੈਗੀ ਬਲਾਂ ਵਾਲੀ ਫਰਾਕ ਬਣੀ ਹੋਈ ਹੈ। ਦੇਖੋ, ਇਸ ਤਰ੍ਹਾਂ ਸਿੰਪਲ ਜਿਹੜੀ ਹੈਗੀ ਬਾਂਹ ਰੱਖੀ ਹੋਈ ਹੈ, ਬਾਂਹ ਤੇ ਵੀ ਹਲਕਾ ਜਿਹਾ ਲੈਸ ਦਾ ਟੱਚ ਦਿੱਤਾ ਤੇ ਗਲੇ ਤੇ ਵੀ। ਪਿੱਛੇ ਜਿਹੜੀ ਹੈਗੀ ਆਪਣੀਆਂ ਦੇਖੋ ਲਟਕਣ ਲੱਗੇ ਹੋਏ ਆ, ਇਸ ਤਰ੍ਹਾਂ ਜਿਹੜੇ ਹੈਗੇ ਲਟਕਣ ਲਾਏ ਆ, ਕਿਉਂਕਿ ਫਿਰ ਜਿਹੜਾ ਕੋਈ ਜ਼ਿਆਦਾ ਪਤਲਾ ਹੁੰਦਾ ਹੈ ਨਾ, ਉਹਦੇ ਇਹ ਪ੍ਰੋਬਲਮ ਆਉਂਦੀ ਹੈ ਕਿ ਇੱਥੋਂ ਗਲਾ ਡਿੱਗੇ ਨਾ। ਆ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਇਹ ਵਾਲੀ ਫਰਾਕ ਬਣੀ, ਬਹੁਤ ਸੋਹਣਾ ਜਿਹੜਾ ਹੈਗਾ ਪ੍ਰਿੰਟ ਬਹੁਤ ਸੋਹਣਾ ਹੈਗਾ ਆ। ਦੇਖੋ ਜੀ, ਅਗਲੀ ਆਪਣੀ ਹੈਗੀ ਬੱਚੇ ਦੀ ਫਰਾਕ। ਜਿੱਦਾਂ ਇਹ 5 ਸਾਲ ਦੇ ਗੁੜੀਆ ਦੀ ਫਰਾਕ ਹੈਗੀ ਹੈ। ਦੇਖੋ, ਗਲੇ ਤੇ ਜਿਹੜੀ ਹੈਗੀ ਆਪਾਂ ਨੇ ਰੇਵਲੀ ਰਲਾਈ ਹੋਈ ਹੈ। ਇੱਥੇ ਜਿਹੜੇ ਹੈਗੇ ਤਾਗਾ ਖਿੱਚ ਕੇ ਵਲ ਪਾਏ ਹੋਏ ਆ, ਜਿੱਦਾਂ ਆਪਾਂ ਮਸ਼ੀਨ ਨਾਲ ਹੀ ਸੀਨ ਲਾ ਕੇ ਤਾਗਾ ਖਿੱਚ ਕੇ ਵਲ ਪਾਏ ਆ। ਦੇਖੋ, ਬਾਹਾਂ ਵਗੈਰਾ ਆਪਣੀਆਂ ਲਗਾਈਆਂ ਨਹੀਂ ਹੋਈਆਂ, ਕਿਉਂਕਿ ਗਰਮੀ ਦੇ ਵਿੱਚ ਬਾਹਾਂ ਨਹੀਂ ਠੀਕ ਲੱਗਦੀਆਂ। ਪਿੱਛੇ ਆਪਾਂ ਨੇ ਜਿਹੜੀਆਂ ਹੈਗੀਆਂ ਤਣੀਆਂ ਲਾਈਆਂ ਨੇ। ਜੇ ਫਿਟਿੰਗ ਥੋੜ੍ਹੀ ਜਿਹੀ ਜ਼ਿਆਦਾ ਕਰਨਾ ਚਾਹਵੇ ਫਿਰ ਅਗਲਾ ਬੰਨ੍ਹ ਵੀ ਲੈਂਦਾ, ਨਹੀਂ ਬੱਚੇ ਥੋੜ੍ਹਾ ਜਿਹਾ ਕੰਫਰਟੇਬਲ ਪਸੰਦ ਕਰਦੇ ਆ ਹੈ ਨਾ, ਉਦੋਂ ਇਹ ਆਪਾਂ ਤਣੀਆਂ ਖੋਲ੍ਹ ਵੀ ਦਿੰਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਕੱਪੜੇ ਦੀਆਂ ਬਣਾ ਕੇ ਤਣੀਆਂ ਲਾਈਆਂ ਨੇ। ਇੱਥੇ ਆਪਾਂ ਨੇ ਜਿਹੜੀ ਹੈਗੀ ਜਿੱਪ ਲਾਈ ਹੋਈ ਹੈ। ਦੇਖੋ, ਜਿੱਪ ਕਿਸ ਤਰ੍ਹਾਂ ਲਾਈ ਹੈ ਆਪਾਂ, ਬਿਲਕੁਲ ਰੈਡੀਮੇਡ ਫਰਾਕਾਂ ਵਾਂਗ ਹੀ ਜਿੱਪ ਲਾਈ ਹੈ। ਆਹ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਜਿੱਪ ਖੋਲ੍ਹ ਕੇ ਜਿਵੇਂ ਮਰਜ਼ੀ ਪਾ ਸਕਦੇ ਆ। ਇਸ ਤਰ੍ਹਾਂ ਜਿਹੜੀ ਹੈਗੀ ਆਪਾਂ ਵਧਾ ਕੇ ਕੱਪੜਾ ਜਿਹੜੀ ਹੈਗੀ ਜਿੱਪ ਲਾਈ ਹੋਈ ਹੈ। ਦੇਖੋ, ਇਸ ਤਰ੍ਹਾਂ ਜਿਹੜਾ ਉੱਪਰ ਕੱਪੜਾ ਵਧਾ ਕੇ ਨੀਚੇ ਜਿੱਪ ਆ ਗਈ। ਇਸ ਤਰ੍ਹਾਂ ਜਿਹੜਾ ਹੈਗਾ ਇਹ ਆਪਾਂ ਨੇ ਫਰਾਕ ਤਿਆਰ ਕਰੀ ਹੈ ਬੱਚੇ ਦੀ ਜੀ, ਕਿਉਂਕਿ ਕਾਟਨ ਦਾ ਕੱਪੜਾ ਹੈਗਾ ਆ। ਗਰਮੀਆਂ ਦੇ ਵਿੱਚ ਬੱਚਿਆਂ ਦੇ ਜਿਹੜੀਆਂ ਹੈਗੀਆਂ ਫਰਾਕਾਂ ਬੱਚੇ ਵਧੀਆ ਖੁਸ਼ ਹੋ ਕੇ ਪਾਉਂਦੇ ਆ।
ਇੱਕ ਆਪਾਂ ਨੇ ਇਹ ਵਾਲੀ ਫਰਾਕ ਤਿਆਰ ਕਰੀ ਹੈ ਜੀ। ਇਹ ਜਿਹੜੀ ਹੈਗੀ 3-4 ਸਾਲ ਦੇ ਬੱਚੇ ਲਈ ਹੈ, ਹਨਾ। ਦੇਖੋ, ਇਹ ਆਪਾਂ ਨੇ ਜਿਹੜੀ ਹੈਗੀ ਕਮਰ ਤੇ ਲਾਸਟਿਕ ਪਾ ਕੇ ਲਾਸਟਿਕ ਨਾਲ ਹੀ ਵਲ ਪਾਏ ਆ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ। ਜਿੰਨੇ ਕੁ ਵੀ ਆਪਾਂ ਸੂਟ ਸਿਲਾਈ ਕਰਦੇ ਹਾਂ, ਤੁਹਾਡੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਦੇ ਹੁੰਨੇ ਆ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।